ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਘਰ ਦੇ ਵਿੱਚ ਸੌਖੇ ਤਰੀਕੇ ਨਾਲ ਪਨੀਰ ਟਿੱਕਾ। ਠੀਕ ਹੈ ਜੀ। ਪਨੀਰ ਟਿੱਕਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਪਨੀਰ। ਠੀਕ ਹੈ ਜੀ। ਤੁਸੀਂ ਜਿਹੜਾ ਮਰਜ਼ੀ ਪਨੀਰ ਲੈ ਲਿਓ, ਠੀਕ ਹੈ ਜੀ। ਤੁਸੀਂ ਮਿਲਕ ਪਨੀਰ ਲੈ ਲਿਓ, ਚਾਹੇ ਮੈਂ ਲਿਆ ਸੋਇਆ ਮਿਲਕ ਪਨੀਰ, ਠੀਕ ਹੈ ਜੀ। ਕਿਉਂਕਿ ਅੱਜ ਕੱਲ੍ਹ ਮਿਲਾਵਟ ਬਹੁਤ ਆ ਰਹੀ ਹੈ ਜੀ ਦੂਏ ਪਨੀਰਾਂ ਦੇ ਵਿੱਚ। ਉਹ ਤੁਹਾਨੂੰ ਕਿਸੇ ਡੇਅਰੀ ਤੋਂ ਹੀ ਸਹੀ ਪਨੀਰ ਮਿਲੂਗਾ, ਨਹੀਂ ਤਾਂ ਮਤਲਬ ਕਬਾੜੇ ਆ। ਠੀਕ ਹੈ ਜੀ। ਇਸ ਕਰਕੇ ਮੈਂ ਲਿਆ ਏ ਸੋਇਆਬੀਨ ਪਨੀਰ, ਠੀਕ ਹੈ ਜੀ। ਸੋਇਆਬੀਨ ਪਨੀਰ ਦਾ ਹੀ ਪਨੀਰ ਟਿੱਕਾ ਵਧੀਆ ਬਣ ਜਾਂਦਾ ਏ। ਇਹਨੂੰ ਮੈਂ ਥੋੜ੍ਹਾ ਜਿਹਾ ਗਰਮ ਪਾਣੀ 'ਚ ਉਬਾਲ ਲਿਆ, ਠੀਕ ਹੈ ਜੀ, ਤਾਂ ਜੋ ਥੋੜ੍ਹਾ ਜਿਹਾ ਨਰਮ ਹੋ ਜਾਵੇ। ਆਹ ਦੇਖੋ, ਇੱਕ ਵਾਰ ਆਪਾਂ ਨੇ ਗਰਮ ਪਾਣੀ ਕਰਕੇ ਇੱਕ ਉਬਾਲੀ ਦੇ ਕੇ ਉਹਦੇ ਵਿੱਚ ਪਨੀਰ ਗੇਰ ਲੈਣਾ ਅਤੇ ਜਦੇ ਨਾਲ ਦੀ ਨਾਲ ਬਾਹਰ ਕੱਢ ਲੈਣਾ, ਠੀਕ ਹੈ ਜੀ। ਅਤੇ ਉਹ ਤੋਂ ਬਾਅਦ ਚਾਹੀਦਾ ਆਪਾਂ ਨੂੰ ਟੰਗਿਆ ਹੋਇਆ ਦਹੀਂ, ਠੀਕ ਹੈ ਜੀ। ਦਹੀਂ ਆਪਾਂ ਨੇ ਕਿਸੇ ਕੱਪੜੇ ਮਾ ਟੰਗ ਦੇਣਾ, ਪਾਣੀ ਹੈ ਜਿਹੜਾ ਉਹਦਾ ਨੁੱਚੜ ਜਾਣਾ, ਠੀਕ ਹੈ ਜੀ। ਆਹ ਪੇਸਟ ਰਹਿ ਜਾਊਗਾ, ਇਹਨੂੰ ਕਹਿੰਦੇ ਆ ਹੰਕੜ ਵੀ ਕਹਿ ਦਿੰਦੇ ਆ, ਟੰਗਿਆ ਦਹੀਂ ਕਹਿ ਦਿੰਦੇ ਆ। ਉਹ ਤੋਂ ਬਾਅਦ ਤੁਹਾਨੂੰ ਦੱਸਦੇ ਆ, ਬਾਕੀ ਮਸਾਲੇ ਤੁਹਾਨੂੰ ਨਾਲ ਦੇ ਨਾਲ ਦੱਸੂਗੇ। ਆਪਾਂ ਨੇ ਇੱਕ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਗਰਮ ਕਰ ਲੈਣਾ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ। ਅਤੇ ਜਦੋਂ ਤੇਲ ਦਾ ਧੂੰਆਂ ਨਿਕਲ ਗਿਆ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ ਤੇਲ ਗਰਮ ਹੋ ਗਿਆ, ਫਿਰ ਤੁਸੀਂ ਗੈਸ ਆ ਜਿਹੜੀ ਉਹ ਬੰਦ ਕਰ ਦੇਣੀ ਆ। ਅਤੇ ਲਓ ਜੀ, ਗੈਸ ਕਰ ਦਾਂਗੇ ਬੰਦ। ਤੇਲ ਹੋ ਗਿਆ ਆਪਣਾ ਚੰਗੀ ਤਰ੍ਹਾਂ ਗਰਮ। ਇਹਨੂੰ ਹਲਕਾ ਜਿਹਾ ਠੰਡਾ ਕਰੂੰਗੇ ਇੱਕ ਦੋ ਮਿੰਟ। ਜਦੋਂ ਇਹ ਠੰਡਾ ਹੋ ਗਿਆ, ਫਿਰ ਆਪਾਂ ਨੇ ਇਹਦੇ ਵਿੱਚ ਇੱਕ ਚਮਚਾ ਜਾਂ ਡੇਢ ਕੁ ਚਮਚਾ, ਠੀਕ ਹੈ ਜੀ, ਬੇਸਣ ਦਾ ਪਾ ਲੈਣਾ। ਮਤਲਬ ਗੈਸ ਨਹੀਂ ਔਨ ਕਰਨੀ, ਐਸੀ ਤੇਲ 'ਚ ਜਿਹੜਾ ਇਹ ਭੁੰਨ ਹੋ ਜਾਣਾ, ਠੀਕ ਹੈ ਜੀ। ਇੰਨਾ ਕਿ ਆਪਾਂ ਨੇ ਭੁੰਨਣਾ ਇਹ, ਠੀਕ ਹੈ ਜੀ। ਤੇ ਇਹਨੂੰ ਹਿਲਾ ਦਾਂਗੇ ਨਾਲ ਦੀ ਨਾਲ ਅਤੇ ਇਹਨੂੰ ਠੰਡਾ ਹੋਣ ਵਾਸਤੇ ਛੱਡ ਦਿੰਦੇ ਹਾਂ। ਅਤੇ ਹੁਣ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ, ਪਨੀਰ ਦੀ ਮੈਰੀਨੇਟ ਕਿੱਦਾਂ ਬਣਾਉਣੀ ਆਪਾਂ ਨੇ। ਅਤੇ ਆਹ ਜਿਹੜਾ ਟੰਗਿਆ ਹੋਇਆ ਦਹੀਂ ਤਾਂ, ਠੀਕ ਹੈ ਜੀ, ਇੱਦਾਂ ਦਾ ਆਪਾਂ ਨੇ ਇੱਕ ਬਾਉਲ ਲੈ ਲੈਣਾ, ਬਰਤਨ ਲੈ ਲੈਣਾ, ਯਾਨੀ ਕੋਈ ਭਾਂਡਾ ਹੋਵੇ ਖੁੱਲ੍ਹਾ ਜਿਹਾ, ਤੰਗ ਜਿਹਾ ਭਾਂਡਾ ਨਾ ਲਿਓ। ਇਹਦੇ ਵਿੱਚ ਕੱਢ ਲੈਣਾ ਆਪਾਂ ਨੇ ਆਪਣਾ, ਠੀਕ ਹੈ ਜੀ, ਜਿਹੜਾ ਦਹੀਂ ਆਪਾਂ ਨੇ ਟੰਗਿਆ ਤਾ। ਆਹ ਲਓ ਜੀ, ਅਤੇ ਇਹਨੂੰ ਇਹਦੇ 'ਚ ਕੱਢ ਲਾਂਗੇ। ਅਤੇ ਇਹਦੇ 'ਚ ਨਿਚੋੜਾਂਗੇ ਜੀ ਇੱਕ ਨਿੰਬੂ, ਬੀਜ ਕੱਢ ਦਾਂਗੇ ਆਪਾਂ ਉਹਦੇ, ਠੀਕ ਹੈ ਜੀ। ਇੱਕ ਨਿੰਬੂ ਆਪਾਂ ਨੇ ਇਹਦੇ ਵਿੱਚ ਨਿਚੋੜ ਲੈਣਾ ਯਾਨੀ। ਅਤੇ ਉਹ ਤੋਂ ਬਾਅਦ ਪਾਵਾਂਗੇ ਜੀ ਇੱਕ ਚਮਚਾ ਅਦਰਕ ਅਤੇ ਲਸਣ ਦਾ ਪੇਸਟ, ਠੀਕ ਹੈ ਜੀ। ਹਰੀ ਮਿਰਚ ਪੀਸੀ ਹੋਈ ਟੇਸਟ ਅਕੋਰਡਿੰਗ, ਅਤੇ ਹਲਕੀ ਜਿਹੀ ਪਾਵਾਂਗੇ ਅਜਵਾਇਣ, ਠੀਕ ਹੈ ਜੀ, ਥੋੜ੍ਹੀ ਜਿਹੀ ਮਲ ਕੇ ਪਾ ਦੂੰਗੇ। ਉਹ ਤੋਂ ਬਾਅਦ ਇੱਦਾਂ ਦਾ ਯੰਤਰ ਲੈਣਾ ਆਪਾਂ ਨੇ, ਇਹ ਕਰਨਾ ਮਿਕਸ ਸਾਰਾ ਮਾਲ।
ਇਹਨੂੰ ਕਰ ਲਾਂਗੇ ਜੀ ਮਿਕਸ ਸਾਰੇ ਨੂੰ। ਠੀਕ ਹੈ ਜੀ, ਕਸ਼ਮੀਰੀ ਲਾਲ ਮਿਰਚ ਪਾਉਂਗੇ ਤੇ ਕਿਚਨ ਕਿੰਗ ਪਾਉਂਗੇ ਜੀ ਥੋੜ੍ਹਾ ਜਿਹਾ, ਅੱਧੇ ਚਮਚੇ ਤੋਂ ਵੀ ਅੱਧਾ ਚਮਚਾ। ਠੀਕ ਹੈ ਜੀ, ਤੇ ਇੱਕ ਚਮਚਾ ਪਾ ਲਵਾਂਗੇ ਧਨੀਏ ਪਾਊਡਰ ਦਾ ਤੇ ਨਮਕ ਹੋ ਗਿਆ ਜੀ ਟੇਸਟ ਅਕੋਰਡਿੰਗ। ਤੇ ਉਸ ਤੋਂ ਬਾਅਦ ਪਾਵਾਂਗੇ, ਠੀਕ ਹੈ ਜੀ, ਕਸਤੂਰੀ ਮੇਥੀ ਥੋੜ੍ਹੀ ਜਿਹੀ ਮਲ ਕੇ ਪਾ ਦੂੰਗੇ ਇੱਦਾਂ। ਠੀਕ ਹੈ ਜੀ, ਤੁਸੀਂ ਰੋਸਟ ਕਰਕੇ ਇਹਦਾ ਪਾਊਡਰ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਜੀਰਾ ਪਾਊਡਰ। ਤੇ ਲਓ ਜੀ, ਇਹਨੂੰ ਕਰਾਂਗੇ ਮਿਕਸ। ਤੇ ਜਿਹੜਾ ਆਪਾਂ ਨੇ ਬੇਸਣ ਭੁੰਨ ਕੇ ਰੱਖਿਆ, ਠੀਕ ਹੈ ਜੀ, ਸਰ੍ਹੋਂ ਦੇ ਤੇਲ 'ਚ, ਠੰਡਾ ਹੋ ਗਿਆ ਆਪਣਾ ਉਹ, ਉਹ ਵੀ ਸਾਰਾ ਇਹਦੇ ਵਿੱਚ ਮਿਕਸ ਕਰ ਲਾਂਗੇ ਆਪਾਂ। ਤੇ ਲਓ ਜੀ, ਇਹਨੂੰ ਕਰਾਂਗੇ ਮਿਕਸ ਹੁਣ ਸਾਰੇ ਨੂੰ। ਤੁਸੀਂ ਜੇ ਇਹਦੇ ਵਿੱਚ ਕੋਈ ਫੂਡ ਕਲਰ ਪਾਉਣਾ ਹੋਇਆ, ਠੀਕ ਹੈ ਜੀ, ਰੈੱਡ ਜਾਂ ਠੀਕ ਹੈ ਜੀ ਯੈਲੋ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਇਹਨੂੰ ਕਰਾਂਗੇ ਮਿਕਸ। ਤੇ ਲਓ ਜੀ, ਬੈਟਰ ਆਪਣਾ ਗਾੜਾ ਹੈ, ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਸਿਰਕਾ ਆਪਾਂ, ਠੀਕ ਹੈ ਜੀ, ਇੱਕ ਦੋ ਚਮਚ। ਤੇ ਇਹਨੂੰ ਕਰਾਂਗੇ ਮਿਕਸ। ਤੇ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਫੂਡ ਕਲਰ। ਠੀਕ ਹੈ ਜੀ, ਇਹ ਆਪਸ਼ਨਲ ਹੈ, ਤੁਹਾਡੀ ਮਰਜ਼ੀ ਆ, ਪਾਉਣਾ ਹੋਇਆ ਪਾ ਲਿਓ, ਨਹੀਂ ਰਹਿਣ ਦਿਓ। ਕਰਕੇ ਮਿਕਸ। ਹੁਣ ਆਪਾਂ ਗੇਰਾਂਗੇ ਇਹਦੇ ਵਿੱਚ ਆਪਣਾ ਪਨੀਰ। ਤੇ ਲਓ ਜੀ, ਇਹਨੂੰ ਹੁਣ ਆਪਾਂ ਸਾਈਡਾਂ ਤੋਂ ਵੀ ਇਕੱਠਾ ਜਿਹਾ ਕਰ ਲੂੰਗੇ। ਠੀਕ ਹੈ ਜੀ, ਆਪਣਾ ਇਹ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਗਾੜਾ, ਇੱਦਾਂ ਦਾ ਹੋਣਾ ਚਾਹੀਦਾ ਏ। ਹੁਣ ਪਾ ਲਾਂਗੇ ਇਹਦੇ ਵਿੱਚ ਪਨੀਰ ਆਪਾਂ।
ਠੀਕ ਹੈ ਜੀ, ਇਹਨੂੰ ਮੈਰੀਨੇਟ ਕਰਕੇ ਰੱਖ ਦੂੰਗੇ ਹੌਲੀ ਹੌਲੀ, ਤਾਂ ਜੋ ਪਨੀਰ ਆਪਣਾ ਟੁੱਟੇ ਵੀ ਨਾ। ਠੀਕ ਹੈ ਜੀ, ਆਪਾਂ ਨੇ ਕੱਲਾ ਕੱਲਾ ਪੀਸ ਇੱਦਾਂ ਲਪੇਟ ਕੇ, ਠੀਕ ਹੈ ਜੀ, ਰੱਖ ਦੇਣਾ। ਸਾਰੇ ਪੀਸ ਆਪਾਂ ਇੱਦਾਂ ਹੀ ਲਪੇਟ ਕੇ ਰੱਖ ਲੂੰਗੇ। ਤੇ ਲਓ ਜੀ, ਪਨੀਰ ਆਪਾਂ ਨੇ ਮੈਰੀਨੇਟ ਕਰਕੇ ਰੱਖ ਲਿਆ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ, ਇੱਕ ਆਪਾਂ ਨੇ ਲੈਣੀ ਹੈ ਸ਼ਿਮਲਾ ਮਿਰਚ, ਇੱਕ ਪਿਆਜ਼, ਠੀਕ ਹੈ ਜੀ। ਪਿਆਜ਼ ਤੇ ਸ਼ਿਮਲਾ ਮਿਰਚ, ਠੀਕ ਹੈ ਜੀ। ਸ਼ਿਮਲਾ ਮਿਰਚ ਆਪਾਂ ਨੇ ਇੱਦਾਂ ਗੱਬੇ ਤੇ ਖਾਲੀ ਕਰ ਲੈਣੀ ਤੇ ਇਹਦੇ ਆ ਜਿਹੜੇ ਐਡੇ ਐਡੇ ਕੁ ਕਿਊਬ ਕਰ ਲੈਣੇ, ਠੀਕ ਹੈ ਜੀ। ਐਡੇ ਐਡੇ ਕੁ ਪੀਸ ਕਰ ਲੈਣੇ ਆਪਾਂ ਨੇ, ਜਿੰਨੇ ਕੁ ਆਪਾਂ ਨੂੰ ਮੰਨ ਲਓ ਲੋੜ ਹੈ। ਆਹ ਲਓ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਲਵਾਂਗੇ ਪਿਆਜ਼ ਆਪਾਂ, ਠੀਕ ਹੈ ਜੀ। ਪਿਆਜ਼ ਦੇ ਵੀ ਆਪਾਂ ਨੇ ਇਸ ਤਰੀਕੇ ਨਾਲੇ, ਆਹ ਲਓ, ਠੀਕ ਹੈ ਜੀ, ਐਡੇ ਐਡੇ ਕੁ ਕਿਊਬ ਕਰ ਲੈਣੇ ਆ। ਆਹ ਲਓ, ਠੀਕ ਹੈ, ਜਿੰਨੀ ਕੁ ਆਪਾਂ ਨੂੰ ਲੋੜ ਹੈ। ਇਹ ਵੀ ਹੈ ਜਿਹੜੇ ਆਪਾਂ ਨੇ ਇਹਦੇ ਵਿੱਚੇ ਹੀ ਗੇਰ ਲੈਣੇ ਆ। ਤੇ ਇਹਨਾਂ ਨੂੰ ਵੀ ਜਿਹੜੇ ਆਪਾਂ ਮਸਾਲੇ 'ਚ ਲਪੇਟ ਲੂੰਗੇ, ਠੀਕ ਹੈ ਜੀ, ਮੈਰੀਨੇਟ 'ਚ। ਤੇ ਇਹਨੂੰ ਆਪਾਂ ਨੇ ਹੁਣ, ਠੀਕ ਹੈ ਜੀ, ਤਕਰੀਬਨ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਇੱਦਾਂ ਹੀ ਢੱਕ ਕੇ ਛੱਡ ਦੇਣਾ, ਠੀਕ ਹੈ ਜੀ। ਤੇ ਜਦ ਤੱਕ ਬਾਲ ਲੈਂਦੇ ਆਪਾਂ ਆਪਣੇ ਗ੍ਰਿਲਰ 'ਚ ਅੱਗ, ਠੀਕ ਹੈ ਜੀ। ਜਾਂ ਤੁਸੀਂ ਇਹਨੂੰ ਕਿਸੇ ਨੌਨ ਸਟਿੱਕ ਪਰ ਵੀ ਸੇਕ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਹੈ, ਉਹ ਆਪਸ਼ਨ ਹੈ ਜਿਹੜੀ ਤੁਹਾਡੇ ਕੋਲ ਆਪਸ਼ਨ ਹੋਈ, ਠੀਕ ਹੈ ਜੀ, ਤੁਸੀਂ ਉੱਦਾਂ ਇਹਨੂੰ ਮੰਨ ਲਓ ਗ੍ਰਿਲ ਕਰ ਲਿਓ। ਤੇ ਲਓ ਜੀ, ਮਿਲਦੇ ਹਾਂ ਫਿਰ ਹੁਣ ਥੋੜ੍ਹੀ ਦੇਰ ਬਾਅਦ। ਲਓ ਜੀ, ਗ੍ਰਿਲਰ 'ਚ ਆਪਾਂ ਨੇ ਅੱਗ ਮਘਾ ਲਈ, ਠੀਕ ਹੈ ਜੀ। ਤੇ ਹੁਣ ਆਪਾਂ ਉੱਧਰ ਪਨੀਰ ਵਾਲੇ ਜਿਹੜੇ ਆਪਣੇ ਸੀਖਾਂ ਮੈਂ ਟੰਗ ਲੈਂਦੇ ਆ ਪਨੀਰ ਨੂੰ। ਤੇ ਲਓ ਜੀ, ਹੁਣ ਆਪਾਂ ਸੀਖ ਦੇ ਵਿੱਚ ਪਨੀਰ ਆ ਜਿਹੜਾ, ਠੀਕ ਹੈ ਜੀ, ਪਹਿਲਾਂ ਆਪਾਂ ਨੇ ਇੱਕ ਸ਼ਿਮਲਾ ਮਿਰਚ ਪਾ ਲੈਣੀ। ਆਹ ਦੇਖੋ, ਠੀਕ ਹੈ ਜੀ, ਸੀਖਾਂ ਆਪਣੀਆਂ ਬੜੀਆਂ ਥੋੜ੍ਹੀਆਂ ਜਿਹੀਆਂ। ਇੱਕ ਪਾ ਲੈਣਾ ਆਪਾਂ ਨੇ ਪਿਆਜ਼, ਠੀਕ ਹੈ ਜੀ। ਆ ਲਓ, ਹੁਣ ਲਾਵਾਂਗੇ ਪਨੀਰ। ਠੀਕ ਹੈ ਜੀ, ਦੋ ਦੋ ਪੀਸ ਲਾ ਲੈਣੇ ਆਪਾਂ ਨੇ। ਫੇਰ ਆਪਾਂ ਨੇ ਪਿਆਜ਼ ਲਾਉਣਾ, ਠੀਕ ਹੈ ਜੀ। ਚਾਹੇ ਸ਼ਿਮਲਾ ਮਿਰਚ ਇੱਕ ਪਿਆਜ਼ ਇੱਕ ਸ਼ਿਮਲਾ ਮਿਰਚ ਲਾ ਲਿਓ। ਹੁਣ ਲਾਉਂਗੇ ਆਪਾਂ ਇੱਕ ਪੀਸ, ਠੀਕ ਹੈ ਜੀ, ਆ ਲਓ। ਤੇ ਹੁਣ ਲਾਵਾਂਗੇ ਸ਼ਿਮਲਾ ਮਿਰਚ, ਠੀਕ ਹੈ ਜੀ। ਤੇ ਇੱਕ ਪੀਸ ਫੇਰ ਲਾਵਾਂਗੇ ਤੇ ਫੇਰ ਲਾਵਾਂਗੇ ਇੱਕ ਪਿਆਜ਼ ਦਾ ਪੀਸ, ਠੀਕ ਹੈ ਜੀ। ਤੇ ਫੇਰ ਲਾਵਾਂਗੇ ਆਪਾਂ ਇੱਕ ਪਨੀਰ ਦਾ ਪੀਸ, ਆ ਲਓ। ਤੇ ਫੇਰ, ਠੀਕ ਹੈ ਜੀ, ਸ਼ਿਮਲਾ ਮਿਰਚ। ਤੇ ਇਦਾਂ ਹੀ ਜਿਹੜਾ ਆਪਾਂ, ਠੀਕ ਹੈ ਜੀ, ਦੂਈ ਗਰਿੱਲ ਨੂੰ ਵੀ ਤਿਆਰ ਕਰ ਲਾਂਗੇ ਇਸੇ ਤਰੀਕੇ ਨਾਲ। ਤੇ ਲਓ ਜੀ, ਸੀਖਾਂ ਦੇ ਵਿੱਚ ਆਪਾਂ ਨੇ ਆਪਣਾ ਪਨੀਰ, ਪਿਆਜ਼, ਸ਼ਿਮਲਾ ਮਿਰਚ ਲਾ ਲਈ ਹੈ ਜੀ। ਹੁਣ ਚੱਲਦੇ ਹਾਂ ਗਰਿੱਲ ਵੱਲ। ਤੇ ਲਓ ਜੀ, ਗਰਿੱਲ ਉੱਪਰ ਆਪਾਂ ਨੇ ਹੁਣ ਆਪਣਾ ਪਨੀਰ ਹੈ ਜਿਹੜਾ ਉਹ ਰੱਖ ਲਿਆ, ਠੀਕ ਹੈ ਜੀ। ਆਂਚ ਰੱਖਣੀ ਆ ਮੱਠੀ, ਜ਼ਿਆਦਾ ਓਵਰ ਆਂਚ ਨਹੀਂ ਕਰਨੀ ਹੈਗੀ, ਫਿਰ ਆਪਣਾ ਇਹ ਜਲ ਜੂਗਾ, ਠੀਕ ਹੈ ਜੀ। ਤੇ ਇਦਾਂ ਹੌਲੀ ਹੌਲੀ ਇਹ ਘੁਮਾਈ ਜਾਣਾ, ਠੀਕ ਹੈ ਜੀ। ਆ ਦੇਖੋ, ਇਹ ਸਿਕਣ ਵੀ ਲੱਗ ਗਿਆ। ਜ਼ਿਆਦਾ ਓਵਰ ਆਂਚ ਨਹੀਂ ਕਰਨੀ ਹੈਗੀ, ਅੱਗ ਨਹੀਂ ਮਾਰਨੀ ਹੈਗੀ, ਠੀਕ ਹੈ। ਕੋਲਿਆਂ ਦੀ ਆਂਚ ਪਰ ਸੇਕਣਾ ਆਪਾਂ ਨੇ ਇਹ ਸਾਰੇ ਹੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਥੋੜਾ ਥੋੜਾ ਦੇਖ ਲਓ, ਠੀਕ ਹੈ ਜੀ, ਇੰਨਾ ਕੁ ਸੇਕਣਾ। ਹੁਣ ਆਪਾਂ ਨੇ ਪਲਟੀ ਮਾਰਤੀ, ਕਿਉਂਕਿ ਇਹਨੂੰ ਜਿਹੜੀ ਥੋੜੀ ਜਿਹੀ ਕੋਲਿਆਂ ਦੀ ਆਂਚ ਨਾਲ ਇਹ ਸਿੱਕ ਜਾਂਦਾ ਏ। ਤੁਸੀਂ ਜ਼ਿਆਦਾ ਓਵਰ ਆਂਚ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਜੇ ਬਾਈ ਚਾਂਸ ਅੱਗ ਬਾਲ ਲਈ, ਫਿਰ ਇਹਨੇ ਆਪਣੇ ਨੇ ਜਾਣਾ ਫੁੱਕ, ਠੀਕ ਹੈ ਜੀ। ਐਂ ਵੀ ਗੜਬੜ ਹੋ ਜਾਂਦੀ ਹੈ ਕਈ ਵਾਰੀ। ਆ ਲਓ, ਠੀਕ ਹੈ ਜੀ। ਇਹਨਾਂ ਨੂੰ ਘੁਮਾ ਘੁਮਾ ਕੇ ਇਦਾਂ ਜਿਹੜਾ ਆਪਾਂ ਸੇਕ ਲਵਾਂਗੇ। ਤੁਸੀਂ ਇਹਦੇ ਪਰ ਕੋਈ ਮੱਖਣ ਵਗੈਰਾ ਵੀ ਲਾ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਚੋਇਸ ਆ। ਤੇ ਮੈਂ ਜਿਹੜਾ ਥੋੜਾ ਜਿਹਾ ਦੇਸੀ ਘੀ ਲਾਉਂਗਾ। ਤੇ ਲਓ ਜੀ, ਮੈਂ ਜਿਹੜਾ ਥੋੜਾ ਜਿਹਾ ਦੇਸੀ ਘੀ ਲਾ ਦੂੰਗਾ, ਤੁਸੀਂ ਬਟਰ ਲਾ ਲਿਓ, ਠੀਕ ਹੈ ਜੀ, ਜਾਂ ਰਿਫਾਈਂਡ ਰਫੂੰਡ ਤੁਹਾਡੀ ਮਰਜ਼ੀ ਹੈ, ਪਰ ਬਟਰ ਲਾ ਲਿਓ, ਠੀਕ ਹੈ ਜੀ। ਆ ਲਓ, ਮੱਥਾ ਹੀ ਟੇਕ ਹੋ ਗਿਆ ਤਾਂ। ਲਓ ਜੀ, ਪਨੀਰ ਟਿੱਕਾ ਬਣ ਕੇ ਆਪਣਾ ਰੈਡੀ ਆ। ਹੁਣ ਤੁਹਾਨੂੰ ਦਿਖਾਉਂਦੇ ਇਹਨੂੰ ਪਲੇਟ 'ਚ ਕੱਢ ਕੇ, ਠੀਕ ਹੈ ਜੀ। ਤੇ ਲਓ ਜੀ, ਪਨੀਰ ਟਿੱਕਾ ਬਣ ਕੇ ਹੋ ਗਿਆ ਆਪਣਾ ਰੈਡੀ, ਠੀਕ ਹੈ ਜੀ। ਬਹੁਤ ਵਧੀਆ ਇਹ ਤਿਆਰ ਹੋਇਆ ਹੈ, ਖੁਸ਼ਬੂ ਇਹਦੀ ਇੱਕ ਨੰਬਰ ਆ ਰਹੀ ਆ। ਤੋ ਇਸ ਤਰੀਕੇ ਨਾਲ, ਠੀਕ ਹੈ ਜੀ, ਤੁਸੀਂ ਐਨ ਵਧੀਆ ਨਰਮ ਪਨੀਰ ਟਿੱਕਾ ਬਣਾ ਕੇ ਘਰੇ ਰੈਡੀ ਕਰ ਸਕਦੇ ਹੋ। ਤੇ ਇਦਾਂ ਦੀਆਂ ਹਲਵਾਈ ਵਾਲੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਦਾਦੀ, ਮੈਂ ਤਾਂ ਦਾਲ ਵਾਹੀ।